ਤੁਹਾਨੂੰ ਅੱਜ ਦੀ ਵੀਡੀਓ ਵਿੱਚ ਇਹੋ ਜਿਹੇ ਡਿਜ਼ਾਈਨ ਦੇਣੇ ਜੀ। ਡਿਜ਼ਾਈਨ ਚੈੱਕ ਕਰੋ, Allover 5 ਮੀਟਰ ਸੂਟ ਨਾਲ 2.5 ਮੀਟਰ ਦਾ ਸ਼ਾਲ। ਚੈੱਕ ਕਰੋ ਜੀ, ਅਗਲਾ ਡਿਜ਼ਾਈਨ ਆ ਗਿਆ ਬਲੈਕ ਸ਼ੇਡ ਉੱਤੇ ਵਾਈਟ ਫਲਾਵਰ। ਡਿਜ਼ਾਈਨ ਚੈੱਕ ਕਰੋ, ਪੂਰਾ ਸੋਹਣਾ ਡਿਜ਼ਾਈਨ ਹੈ, ਪੂਰਾ ਗੂੜੇ ਕਲਰ 'ਚ ਹੈ, ਨਾਲ ਸ਼ਾਲ ਹੈ, ਪੂਰਾ 2.5 ਮੀਟਰ ਦਾ ਸ਼ਾਲ। ਚੈੱਕ ਕਰੋ ਜੀ ਅਗਲਾ ਡਿਜ਼ਾਈਨ, ਬਲੈਕ ਸ਼ੇਡ ਉੱਤੇ ਕਲਰਫੁੱਲ ਫਲਾਵਰ ਚ ਆਏਗਾ, ਨਾਲ ਕਲਰਫੁੱਲ ਹੀ ਸ਼ਾਲ ਰਹਿਣ ਵਾਲੇ ਦਾ। ਚੈੱਕ ਕਰੋ ਸ਼ਾਲ ਦੀ ਲੈਂਥ, ਨਾਲ ਤੁਸੀਂ ਸੂਟ ਦਾ ਡਿਜ਼ਾਈਨ ਕਰੋ, ਬਲੈਕ ਸ਼ੇਡ ਉੱਤੇ ਕਲਰਫੁੱਲ। ਆਹ ਚੈੱਕ ਕਰੋ ਜੀ ਅਗਲਾ ਡਿਜ਼ਾਈਨ, ਗ੍ਰੀਨ ਸ਼ੇਡ ਵਿੱਚ ਬਹੁਤ ਸੋਹਣੇ ਕਲਰ ਨੇ। ਆਹ ਚੈੱਕ ਕਰੋ ਜੀ, ਆ ਗਿਆ ਅਗਲਾ ਡਿਜ਼ਾਈਨ ਬੇਬਿਆਂ ਵਾਲਾ, ਬਹੁਤ ਸੋਹਣੀ ਬੂਟੀ 'ਚ ਡਿਜ਼ਾਈਨ ਹੈ, ਫਿੱਕੇ ਕਲਰਾਂ ਵਿੱਚ ਡਿਜ਼ਾਈਨ ਹੈ। ਨਾਲ ਚੈੱਕ ਕਰੋ ਸ਼ਾਲ, ਕਰੀਮ ਟੋਨ ਵਿੱਚ ਆ ਗਿਆ ਇਹਦਾ ਸ਼ਾਲ। ਚੈੱਕ ਕਰੋ ਜੀ, ਆ ਗਿਆ ਆਪਣਾ ਅਗਲਾ ਡਿਜ਼ਾਈਨ, ਮੋਰਨੀਆਂ ਟਾਈਪ ਡਿਜ਼ਾਈਨ ਆ ਗਿਆ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਨਾਲ ਤੁਸੀਂ ਸ਼ਾਲ ਚੈੱਕ ਕਰ ਸਕਦੇ ਹੋ, ਪੂਰਾ ਵਧੀਆ ਸ਼ਾਲ ਹੈ। ਇਹ ਤੁਹਾਨੂੰ ਕੁਝ ਚੰਦ ਇਹਦੇ ਵਿੱਚ ਡਿਜ਼ਾਈਨ ਦਿਖਾਇਆ, ਇਹਦੇ ਵਿੱਚ ਆਪਣੇ ਕੋਲ ਡਿਜ਼ਾਈਨ ਕਾਫੀ ਮਿਲ ਜਾਣਗੇ, ਘੱਟੋ ਘੱਟ 17 ਤੋਂ 18 ਡਿਜ਼ਾਈਨ ਨੇ। ਹਰ ਡਿਜ਼ਾਈਨ ਦੇ ਚਾਰ ਚਾਰ ਤੋਂ ਪੰਜ ਪੰਜ ਆਪਣੇ ਕੋਲੇ ਕਲਰ ਮਿਲ ਜਾਣਗੇ। ਇਹਦਾ ਆਪਾਂ ਹੋਲਸੇਲ ਦਾ ਰੇਟ ਲਾਵਾਂਗੇ, ਕੁੱਲ 330 ਰੁਪਏ ਦਾ ਆਪਣਾ ਇਹਦਾ ਰੇਟ ਰਹਿਣ ਵਾਲਾ, ਹੋਲਸੇਲ ਰੇਟ ਹੈ। ਭਾਵੇਂ ਤੁਸੀਂ ਹਰ ਇੱਕ ਡਿਜ਼ਾਈਨ ਚੋਂ ਇੱਕ ਇੱਕ ਸੂਟ, ਇੱਕ ਇੱਕ ਕਲਰ ਲਿਜਾ ਸਕਦੇ ਹੋ। ਇਹਦਾ ਹੋਲਸੇਲ ਰੇਟ ਹੈ, ਕੁੱਲ 330 ਰੁਪਏ ਦਾ ਰੇਟ ਹੈ। ਮਿਨੀਮਮ 10 ਸੂਟ ਤੁਹਾਨੂੰ ਲੈਣੇ ਪੈਣਗੇ ਜੀ, ਘੱਟੋ ਘੱਟ 10 ਸੂਟਾਂ ਦੇ ਆਰਡਰ ਰਹਿਣ ਵਾਲਾ ਹੈ, 10 ਸੂਟਾਂ ਤੋਂ ਘੱਟ ਇਹ ਰੇਟ ਨਹੀਂ ਲੱਗਣਾ ਜੀ। ਕੁੱਲ 330 ਰੁਪਏ ਦਾ ਰੇਟ ਹੈ। ਡਿਜ਼ਾਈਨ ਅਤੇ ਕਲਰ ਬਹੁਤ ਸ਼ਾਨਦਾਰ ਨੇ ਇਹਦੇ ਵਿੱਚ, 16 ਤੋਂ 17 ਇਹਦੇ ਵਿੱਚ ਆਪਣੇ ਕੋਲ ਡਿਜ਼ਾਈਨ ਮਿਲ ਜਾਣਗੇ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ। ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਮੇਰਾ ਨੰਬਰ ਚੱਲੀ ਜਾਂਦਾ, ਤੁਸੀਂ ਹੁਣੇ ਫੋਨ ਲਾ ਕੇ ਪਤਾ ਕਰ ਸਕਦੇ ਹੋ।